ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਧਨੇਰ, ਜ਼ਿਲ੍ਹਾ ਜਨਰਲ ਸਕੱਤਰ Bathinda. ਅਸੀਂ ਜੀ ਜੋ ਮੋਰਚਾ ਲਗਾਤਾਰ 42 ਦਿਨਾਂ ਤੋਂ ਇੱਥੇ ਡੱਬਵਾਲੀ ਡੂਮ ਵਾਲੀ ਬਾਰਡਰ ਤੇ ਸਾਡਾ ਲੱਗਿਆ ਸੀ, ਇਹ ਜਿਹੜਾ ਸਾਡਾ ਮੋਰਚਾ ਲੱਗਿਆ ਸੀ, ਇਹ ਸਿਰਫ ਜਿਹੜੇ ਕਿਸਾਨਾਂ ਤੇ ਤਸ਼ੱਦਦ ਹੋਇਆ ਸੀ ਉਹਨਾਂ ਦੀ ਹਮਾਇਤ ਦੇ ਵਿੱਚ ਤੇ haryana ਸਰਕਾਰ ਦੇ ਵਿਰੋਧ ਦੇ ਵਿੱਚ ਲੱਗਿਆ ਸੀਗਾ।
ਜੀ।
ਉਸ ਧਰਨੇ ਨੂੰ ਜਦੋਂ ਲਗਾਤਾਰ ਸਾਡਾ ਵਧੀਆ ਸ਼ਾਂਤਮਈ ਚੱਲਿਆ, ਇਸ ਤੋਂ ਬਾਅਦ ਜਿਹੜਾ ਕਿਸਾਨ ਆ ਸਾਡੇ ਲਗਾਤਾਰ ਇੱਥੇ ਬੈਠੇ, ਟਰਾਲੀਆਂ ਦੀ ਗਿਣਤੀ ਵਧੀ ਸੀ। ਪਰ ਹੁਣ ਜਦੋਂ ਸਾਡੀ ਮੀਟਿੰਗ ਹੋਈ ਹੈ ਐਸਪੀ ਸਾਹਿਬ ਨਾਲ, ਉਹਨਾਂ ਨਾਲ ਵੀ ਗੱਲਬਾਤ ਹੋਈ ਹੈ। ਪਰਸੋਂ ਇੱਥੇ ਸ਼ਹਿਰ ਬਾਜ਼ਾਰ ਜਿਹੜੇ ਸ਼ਹਿਰ ਵਾਲੇ ਸੀ ਵਾਸੀ, ਉਹਨਾਂ ਨੂੰ ਵੀ ਤਕਲੀਫਾਂ ਆ ਰਹੀਆਂ ਸੀਗੀਆਂ, ਉਹਨਾਂ ਨੇ ਵੀ ਧਰਨਾ ਦਿੱਤਾ ਸੀ। ਉਸ ਧਰਨੇ ਦੇ ਵਿੱਚ ਵੀ ਅਸੀਂ ਹਮਾਇਤ ਕਰਕੇ ਆਏ ਹਾਂ ਆਪਣੇ ਆ ਜਿਹੜੇ ਜੁਬਲੀ ਗੋਲ ਚੌਂਕ ਵੱਜਦਾ ਹਰਿਆਣੇ ਵਾਲਾ ਇਹਦੇ ਵਿੱਚ। ਪਰ ਅਸੀਂ ਉਹਨਾਂ ਦਾ ਸਾਰੀਆਂ ਸਮੱਸਿਆ ਨੂੰ ਸਮਝਦੇ ਹੋਏ ਵੀ ਹਰਿਆਣੇ ਵਾਲਿਆਂ ਨੂੰ ਤੇ ਇੱਧਰੋਂ ਪੰਜਾਬ ਵਾਲਿਆਂ ਨੂੰ ਉਨੀਆਂ ਸਮੱਸਿਆ ਫਸਲਾਂ ਲੈ ਕੇ ਅਸੀਂ ਵੀ ਇੱਧਰ ਨੂੰ ਜਾਣਾ, ਤੇ ਉਸ ਦੇ ਨਾਲ ਸਾਡੀ ਜਿਹੜੀ ਪ੍ਰਸ਼ਾਸਨ ਐਸਪੀ ਸਾਹਿਬ ਨਾਲ ਮੀਟਿੰਗ ਹੋਈ ਹੈ, ਵਧੀਆ ਦੋਨੇ ਤਾਲਮੇਲ ਵੀ ਮੀਟਿੰਗ ਹੋਈ ਹੈ। ਉਹਦੇ ਮੀਟਿੰਗ ਦੇ ਵਿੱਚ ਅਸੀਂ ਸਹਿਮਤੀ ਨਾਲ ਸਾਰਿਆਂ ਨੇ ਇਹੀ ਫੈਸਲਾ ਲਿਆ ਪ੍ਰਸ਼ਾਸਨ ਦੇ ਅਸੀਂ ਵੀ ਜਿਹੜੇ ਰਸਤੇ ਹੈ ਇਹ ਖੋਲ੍ਹੇ ਜਾਣ ਤੇ ਅਸੀਂ ਜਿਹੜੇ ਕਿਸਾਨ ਆ ਟਰਾਲੀਆਂ ਲੈ ਕੇ ਇੱਥੇ ਬੈਠੇ ਅਸੀਂ ਵਾਪਸ ਜਾ ਵੜਾਂਗੇ, ਕਿਉਂਕਿ ਸਾਨੂੰ ਪਤਾ ਫਸਲ ਅਸੀਂ ਵੀ ਲਿਆਉਣੀ ਹੈ ਤੇ ਜਿਹੜਾ ਆੜ੍ਹਤੀਆਂ ਦੀ ਵੀ ਦੁਕਾਨਦਾਰਾਂ ਦੇ ਕਈ ਕਾਰੋਬਾਰਾਂ ਤੇ ਸੱਟ ਵੱਜੀ ਹੈ। ਉਸ ਕਰਕੇ ਜਿਹੜਾ ਅਸੀਂ ਇਹ ਫੈਸਲਾ ਲੈ ਲਿਆ ਪ੍ਰਸ਼ਾਸਨ ਦੀ ਸਹਿਮਤੀ ਨਾਲ ਵੀ ਜਿਹੜਾ ਅਸੀਂ ਪਰਸੋਂ 3 ਤਰੀਕ ਨੂੰ ਇੱਥੋਂ ਆਪਦੀ ਵਾਪਸੀ ਪਾਵਾਂਗੇ ਤੇ ਜਦੋਂ ਵੀ ਕੋਈ ਨਵੀਂ ਸਰਕਾਰ ਬਣੂਗੀ ਉਸ ਤੋਂ ਬਾਅਦ ਜੋ ਸੰਯੁਕਤ ਕਿਸਾਨ ਮੋਰਚਾ ਫੈਸਲਾ ਲੈਂਦਾ ਹੈ ਉਸ ਦੇ ਹਿਸਾਬ ਨਾਲ ਉਹ ਅੱਗੇ ਫੇਰ ਚੱਲਾਂਗੇ ਜੀ। ਇਹ ਸਾਡੀਆਂ ਜਿਹੜੀਆਂ ਮੰਗਾਂ ਜੀ ਬਹੁ ਗਿਣਤੀ ਇਹ ਕੇਂਦਰ ਸਰਕਾਰ ਨਾਲ ਜੁੜੀਆਂ, ਸੈਂਟਰ ਦੀ ਸਰਕਾਰ ਨਾਲ। ਜਿਵੇਂ MSP ਦਾ ਪਰਖ ਕੇ ਇਹ ਵੀ ਸੈਂਟਰ ਸਰਕਾਰ ਨੇ ਦੇਣਾ। ਜਿਹੜਾ ਲਖੀਮਪੁਰ ਖੀਰੀ ਦਾ ਸਾਡੇ ਕਿਸਾਨਾਂ ਦੇ ਬੈਠਿਆਂ ਤਸ਼ੱਦਦ ਹੋਇਆ, ਸਾਡੇ 4 ਕਿਸਾਨ ਤੇ ਇੱਕ ਪੱਤਰਕਾਰ ਉਹ ਵੀ ਸ਼ਹੀਦ ਹੋ ਗਿਆ ਸੀ, ਉਹ ਵੀ ਸੈਂਟਰ ਨਾਲ ਮਸਲਾ ਹੈ। ਜਿਹੜਾ ਅਸੀਂ 10,000 ਰੁਪਈਆ ਪੈਨਸ਼ਨ ਮੰਗਦੇ ਹਾਂ ਵੀ ਹਰ ਇੱਕ ਕਿਸਾਨ ਨੂੰ ਜਦੋਂ 60 ਸਾਲਾਂ ਹੋ ਗਿਆ, ਜਿਵੇਂ ਮੁਲਾਜ਼ਮ ਨੂੰ ਪੈਨਸ਼ਨ ਦਿੱਤੀ ਜਾਂਦੀ ਹੈ, ਵੀ ਉਹਨਾਂ ਮੀਆਂ ਬੀਬੀ ਨੂੰ ਵੀ 10-10 ਹਜ਼ਾਰ ਰੁਪਈਆ ਪੈਨਸ਼ਨ ਦਿੱਤੀ ਜਾਵੇ। ਇਸ ਕਰਕੇ ਜਿੰਨੀਆਂ ਸਾਡੀਆਂ ਮੰਗਾਂ ਵੱਧ ਇਹ ਸੈਂਟਰ ਨਾਲ ਹੀ ਤਕਰੀਬਨ ਜੁੜੀਆਂ। ਜਦੋਂ ਹੁਣ ਕੋਈ ਨਵੀਂ ਸਰਕਾਰ ਬਣੂਗੀ, ਕਿਉਂਕਿ ਹੁਣ ਚੋਣ ਜਾਬਤਾ ਲੱਗ ਚੁੱਕਿਆ, ਹੁਣ ਕੋਈ ਉੱਥੇ ਰਾਜਾ ਬਾਬੂ ਹੈ ਨਹੀਂ, ਜਦੋਂ ਨਵੀਂ ਸਰਕਾਰ ਕੋਈ ਬਣੂ ਕਿਸੇ ਦੀ ਜੋ ਬਣਦੀ ਹੈ ਉਹ ਲੋਕਾਂ ਨੇ ਬਣਾਉਣੀ ਹੈ ਵੀ ਕਿਹਨੂੰ ਬਹੁਮਤ ਦੇਣਾ। ਉਸ ਤੋਂ ਬਾਅਦ ਸੰਯੁਕਤ ਕਿਸਾਨ ਮੋਰਚਾ ਜਿਹੜਾ ਭਾਰਤ ਦਾ ਵੀ ਚੱਲੀ ਜਾਂਦਾ ਸਾਡਾ ਤੇ ਉਧਰੋਂ ਸੰਯੁਕਤ ਕਿਸਾਨ ਮੋਰਚਾ ਪੰਜਾਬ ਦਾ ਵੀ ਚੱਲਦਾ ਹੈ, ਉਹ ਫੈਸਲਾ ਲੈਣਗੇ ਵੀ ਕਿੰਨੇ ਚਿਰ ਬਾਅਦ ਕਿੱਧਰ ਨੂੰ ਸੰਘਰਸ਼ ਤੋਰਨਾ ਹੈ, ਉਹਨਾਂ ਦੇ ਮੁਤਾਬਕ ਹੀ ਅਸੀਂ ਅੱਗੇ ਵਧਾਂਗੇ।
ਮਤਲਬ ਸਰ, ਹੁਣ ਤੁਸੀਂ ਜਿਹੜਾ ਫੈਸਲਾ ਉਹ ਸਥਗਿਤ ਕੀਤਾ ਹੈ, ਪ੍ਰੋਟੈਸਟ ਤੁਹਾਡਾ ਸਿਰਫ ਸਥਗਿਤ ਕੀਤਾ ਹੈ ਔਰ ਆਮ ਲੋਕਾਂ ਦੀ ਕਠਿਨਾਈ ਨੂੰ ਦੇਖਦੇ ਹੋਏ।
ਹੁਣ ਦਾ ਜਿਹੜਾ ਅੱਜ ਦਾ ਧਰਨਾ ਇਹ ਅਸੀਂ ਪੋਸਟਪੋਨ ਕਰ ਰਹੇ ਹਾਂ ਵੀ ਧਰਨਾ ਇਹ ਨਹੀਂ ਵੀ ਸਮਾਪਤ ਕਰਕੇ ਚਲੇ ਗਏ, ਪੋਸਟਪੋਨ ਕੀਤਾ, ਜਦੋਂ ਲੋੜ ਪਈ, ਜਦੋਂ ਸੰਯੁਕਤ ਮੋਰਚੇ ਨੇ ਆਖਿਆ ਅਸੀਂ ਆਵਾਂਗੇ। ਰੌਲਾ ਅਸਲ ਇਹੀ ਹੈ ਵੀ ਜਿਹੜਾ ਸ਼ਹਿਰ ਵਾਸੀ ਹੈ ਉਹ ਵੀ ਤੰਗ ਪਰੇਸ਼ਾਨ ਹੋਏ ਖੜੇ ਹੈ। ਕਈ ਮਤਲਬ ਇੱਥੇ ਡੇਲੀ ਡੇਲੀ ਵਾਲੇ ਵੀ ਹੈਗੇ, ਜਦੋਂ ਸਾਨੂੰ ਸਮੱਸਿਆਵਾਂ ਦਾ ਪਤਾ ਲੱਗਿਆ ਗੱਲਬਾਤ ਕਰੇ ਤੋਂ ਵੀ ਜਿਹੜੇ ਡੇਲੀ ਕਮਾ ਕੇ ਖਾਂਦੇ ਆ ਉਹਨਾਂ ਨੂੰ ਵੀ ਮਜਬੂਰੀ ਸੀ। ਇੱਧਰੋਂ ਸਾਡਾ ਵੀ ਫਸਲ ਦਾ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਇਹ ਵੀ ਮਜਬੂਰੀ ਆ, ਅਸੀਂ ਫਸਲ ਲਿਆਉਣੀ ਆ ਸ਼ਹਿਰ ਦੇ ਵਿੱਚ, ਜਿਹੜਾ ਸਾਡਾ 9 ਮਾਸ ਦਾ ਰਿਸ਼ਤਾ ਅਸੀਂ ਕਹਿੰਦਾ ਨਹੀਂ ਟੁੱਟਣਾ ਚਾਹੀਦਾ ਤੇ ਜਿਵੇਂ ਪਹਿਲਾਂ ਦਾ ਚੱਲਦਾ ਹੈ ਉਸੇ ਤਰ੍ਹਾਂ ਚੱਲਣਾ। ਜੋ ਉਹਨੇ ਇਹ ਸਾਰਿਆਂ ਕਠਿਨਾਈਆਂ ਨੂੰ ਵੇਖਦੇ ਹੋਏ ਅਸੀਂ ਜਿਹੜਾ ਆਪਦਾ ਮੋਰਚਾ ਇਹ ਪੋਸਟਪੋਨ ਕੀਤਾ।
ਸਰ, ਕਦੋਂ ਤੋਂ ਵਾਪਸੀ ਕਰ ਰਹੇ ਹੋ ਤੁਸੀਂ?
ਅਸੀਂ ਜੀ 3 ਤਰੀਕ ਨੂੰ, ਅੱਜ 1 ਤਰੀਕ ਹੋ ਗਈ, ਕੱਲ ਨੂੰ ਅਸੀਂ ਮਾਨਸਾ ਜਾਣਾ ਹੈ, ਡੀਸੀ ਦਾ ਘਿਰਾਓ ਕਰਨਾ ਹੈ। ਸਾਡੇ ਇਕੱਲੇ ਭਾਰਤੀ ਕਿਸਾਨ ਏਕਤਾ ਡਕੌਂਦਾ ਧਨੇਰ ਉਹਨਾਂ ਵੱਲੋਂ ਕੱਲ ਪੰਜਾਬ ਤੇ ਸੱਦਾ ਸਾਰੇ ਪੰਜਾਬ ਨੂੰ, ਜਿਹੜਾ ਜ਼ਮੀਨੀ ਘੋਲ ਨੂੰ ਲੈ ਕੇ ਕੁੱਲਰੀਆਂ ਦੇ ਪਿੰਡ ਨੂੰ ਆਬਾਦ ਕਰਾਂ ਦੇ ਕਿਸਾਨਾਂ ਨੂੰ ਜ਼ਮੀਨਾਂ ਦਾ ਹੱਕ ਦਿਵਾਉਣ ਦੇ ਲਈ ਲਗਾਤਾਰ 2-3 ਮਹੀਨਿਆਂ ਤੋਂ ਸਾਡਾ ਉੱਥੇ ਕੇਸ ਚੱਲ ਰਿਹਾ, ਉਹਦੀ ਕੋਈ ਸੁਣਵਾਈ ਨਹੀਂ। ਉਹਨੂੰ ਸਾਰੇ ਪੰਜਾਬ ਦਾ ਇਕੱਠ ਕੱਲ੍ਹ ਨੂੰ ਕਰਕੇ ਉੱਥੇ ਜੋ ਪੰਜਾਬ ਕਮੇਟੀ ਫੈਸਲਾ ਲਊਗੀ ਉਹਦੇ ਹਿਸਾਬ ਨਾਲ ਚੱਲਾਂਗੇ ਤੇ ਉਸ ਤੋਂ ਬਾਅਦ 3 ਤਰੀਕ ਨੂੰ ਅਸੀਂ ਇੱਥੇ ਪਹੁੰਚਾਂਗੇ। 3 ਤੋਂ ਬਾਅਦ ਅਸੀਂ ਆਪਦਾ ਜਿਹੜਾ ਮੋਰਚਾ ਇਹ ਪੋਸਟਪੋਨ ਕਰ ਦਿਆਂਗੇ।
ਠੀਕ ਹੈ।
ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ sachkahoon Punjabi channel. ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ latest update ਸਭ ਤੋਂ ਪਹਿਲਾਂ।